ਜੋ ਕਿਸਾਨ ਇਸ ਮੋਰਚੇ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚ ਰਹੇ ਸੀ ਤਾਂ ਉਹਨਾਂ ਦੀ ਬੱਸ ਜਿਹੜੀ ਆ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਦੇ ਵਿੱਚ ਕਈ ਕਿਸਾਨ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਇਸ ਬੱਸ ਦੇ ਵਿੱਚ 20 ਤੋਂ 25 ਕਿਸਾਨ ਸੀ, ਜਿਨ੍ਹਾਂ ਦੇ ਵਿੱਚ ਕੁਝ ਕਿਸਾਨ ਜ਼ਖਮੀ ਨੇ। ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਇਹ ਬਠਿੰਡੇ ਦੇ ਵਿੱਚ ਵੀ ਇੱਕ ਹਾਦਸਾ ਹੋਇਆ ਤੇ ਬਰਨਾਲਾ ਮੋਗਾ ਨੈਸ਼ਨਲ ਹਾਈਵੇ ਦੇ ਉੱਤੇ ਪਹਿਲਾ ਹਾਦਸਾ ਹੁੰਦਾ। ਉਸ ਤੋਂ ਬਾਅਦ ਜਿਹੜਾ ਦੂਜਾ ਹਾਦਸਾ ਇੱਕ ਬਰਨਾਲੇ ਦੇ ਵਿੱਚ ਹੁੰਦਾ। ਇਸ ਤੋਂ ਇਲਾਵਾ ਇੱਕ ਹਿਸਾਰ ਦੇ ਵਿੱਚ ਵੀ, ਹਰਿਆਣਾ ਦੇ ਹਿਸਾਰ ਦੇ ਵਿੱਚ ਵੀ ਇੱਕ ਹਾਦਸਾ ਹੋ ਜਾਂਦਾ, ਉੱਥੇ ਚਾਰ ਲੋਕਾਂ ਦੀ ਮੌਤ ਵੀ ਹੋ ਜਾਂਦੀ ਹੈ। ਤਾਂ ਧੁੰਦ ਦੇ ਕਰਕੇ ਇਹ ਵੱਡਾ ਹਾਦਸਾ ਵਾਪਰ ਰਿਹਾ। ਧੁੰਦ ਕਰਕੇ ਵਿਜ਼ੀਬਿਲਟੀ ਜ਼ੀਰੋ ਹੋ ਰਹੀ ਹੈ, ਜਿਸ ਦੇ ਕਰਕੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਬੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਹੁਣ ਕਿਸਾਨ ਹੌਲੀ-ਹੌਲੀ ਉੱਥੇ ਇਕੱਤਰ ਹੋਣੇ ਸ਼ੁਰੂ ਹੋ ਚੁੱਕੇ ਨੇ, ਵੱਡਾ ਇਕੱਠ ਕੀਤਾ ਜਾ ਰਿਹਾ। ਜਗਜੀਤ ਸਿੰਘ ਡੱਲੇਵਾਲ ਅੱਜ ਖੁਦ ਉੱਥੇ ਪਹੁੰਚੇ ਹੋਏ ਜਿਹੜੇ ਲੋਕਾਂ ਨੂੰ, ਉੱਥੇ ਪਹੁੰਚੇ ਹੋਏ ਕਿਸਾਨਾਂ ਨੂੰ ਸੰਬੋਧਨ ਕਰਨਗੇ। ਅੱਜ ਮਹਾਂ ਪੰਚਾਇਤ ਕੀਤੀ ਜਾ ਰਹੀ ਹੈ ਖਨੌਰੀ ਬਾਰਡਰ ਦੇ ਉੱਤੇ, ਪਰ ਉਸ ਤੋਂ ਪਹਿਲਾਂ ਹੀ ਇਹ ਮੰਦਭਾਗੀ ਖਬਰ ਨੇ ਸਭ ਦੀਆਂ ਚਿੰਤਾ ਜ਼ਰੂਰ ਵਧਾ ਦਿੱਤੀਆਂ, ਚਿੰਤਾਵਾਂ ਵਧਾ ਦਿੱਤੀਆਂ, ਕਿਉਂਕਿ ਜਿਹੜੇ ਕਿਸਾਨ ਆ ਰਹੇ ਨੇ ਉਹ ਸਿਰਫ ਔਰ ਸਿਰਫ ਇੱਕ ਵੱਡਾ ਇਕੱਠ ਦਿਖਾਉਣ ਦੇ ਲਈ ਪਹੁੰਚ ਰਹੇ ਨੇ, ਕੇਂਦਰ ਸਰਕਾਰ ਦੇ ਕੰਨੀ ਜੂੰ ਸਰਕਾਉਣ ਦੇ ਲਈ ਪਹੁੰਚ ਰਹੇ ਨੇ, ਕੇਂਦਰ ਸਰਕਾਰ ਦੀਆਂ ਅੱਖਾਂ ਖੋਲ੍ਹਣ ਦੇ ਲਈ ਪਹੁੰਚ ਰਹੇ ਨੇ, ਪਰ ਧੁੰਦ ਦੇ ਕਰਕੇ ਵੱਡੇ ਹਾਦਸੇ ਵਾਪਰ ਰਹੇ। ਅਸੀਂ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਜੇਕਰ ਉੱਥੇ ਆ ਰਹੇ ਹੋ, ਕਿਤੇ ਵੀ ਹੋਰ ਵੀ ਜਾ ਰਹੇ ਹੋ, ਇਕੱਲੇ ਕਿਸਾਨਾਂ ਦੀ ਗੱਲ ਨਹੀਂ, ਕੋਈ ਵੀ ਜੋ ਆਪਣੇ ਘਰ ਤੋਂ ਕਿਤੇ ਜਾ ਰਿਹਾ, ਆਪਣੀ ਮੰਜ਼ਿਲ ਤੱਕ ਪਹੁੰਚ ਰਿਹਾ, ਡਿਊਟੀਆਂ ਤੱਕ ਪਹੁੰਚ ਰਿਹਾ, ਆਪਣੇ ਪਰਿਵਾਰਾਂ ਕੋਲ ਜਾ ਰਿਹਾ, ਕੋਈ ਆਪਣੇ ਕੰਮ ਕਰਨ ਜਾ ਰਿਹਾ, ਤਾਂ ਉਹ ਵਿਜ਼ੀਬਿਲਟੀ ਦੇਖ ਕੇ ਜਾਓ, ਥੋੜੀ ਦੇਰ ਪਹਿਲਾਂ ਚਲੇ ਜਾਓ, ਕਾਹਲ ਨਾ ਕਰੋ, ਕਿਉਂਕਿ ਕਾਹਲੀ ਦੇ ਵਿੱਚ ਅਕਸਰ ਟੋਏ ਹੁੰਦੇ ਨੇ। ਕਹਾਵਤ ਪੁਰਾਣਿਆਂ ਦੀ, ਬਜ਼ੁਰਗਾਂ ਦੀ ਆ, ਤਾਂ ਇਹ ਕਹਾਵਤ ਜ਼ਰੂਰ ਸੱਚ ਹੁੰਦੀ ਆ, ਕਾਹਲੀ ਅੱਗੇ ਟੋਏ। ਤਾਂ ਇਸ ਤਰੀਕੇ ਨਾਲ ਕੋਈ